Doaba Radio.
ਜੀ ਦੋਸਤੋ, ਸਾਰੇ ਦੋਸਤਾਂ ਦਾ Doaba Radio ਦੇ ਮੰਚ ਦੇ ਉੱਤੇ ਨਿੱਘਾ ਸਵਾਗਤ ਹੈ। ਮੈਂ ਤੁਹਾਡਾ ਦੋਸਤ ਭੁਪਿੰਦਰ ਪਾਰਜ ਲੈ ਕੇ ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਪ੍ਰੋਗਰਾਮ ਜ਼ਿੰਦਗੀਨਾਮਾ ਹਾਲ ਦੁਨੀਆ, ਹੱਸਦੀਆਂ ਰੂਹਾਂ ਤੇ ਵਸਦੀਆਂ ਜੂਹਾਂ ਤੋਂ ਸਤਿ ਸ਼੍ਰੀ ਅਕਾਲ। ਰਾਮ ਸਿੰਘ ਕੌਣ ਸਨ, ਜਿਨ੍ਹਾਂ ਦੀ ਤਸਵੀਰ ਮਹਾਰਾਣੀ ਵਿਕਟੋਰੀਆ ਨੇ ਮਹਾਰਾਜਾ ਦਲੀਪ ਸਿੰਘ ਦੇ ਨਾਲ ਦਰਬਾਰ ਹਾਲ ਦੇ ਵਿੱਚ ਲਵਾਈ ਸੀ? ਅਮਨਪ੍ਰੀਤ ਕੌਰ ਪੰਨੂ ਲਿਖਦੇ ਨੇ ਕਿ ਭਾਈ ਰਾਮ ਸਿੰਘ ਉਹ ਸਿੱਖ ਇਮਾਰਤ ਸਾਜ਼ ਹੈ ਜਿਨ੍ਹਾਂ ਦੇ ਹੱਥਾਂ ਦੀਆਂ ਤਰਾਸ਼ੀਆਂ ਇਮਾਰਤਾਂ ਦਾ ਬੋਲਬਾਲਾ ਪੂਰੀ ਦੁਨੀਆ ਦੇ ਵਿੱਚ ਹੋਇਆ, ਜਿਨ੍ਹਾਂ ਨੂੰ ਮਹਾਰਾਣੀ ਵਿਕਟੋਰੀਆ ਦੇ ਮਹਿਲ ਦੇ ਵਿੱਚ ਸਰ ਕਹਿ ਕੇ ਬੁਲਾਇਆ ਜਾਂਦਾ ਸੀ। ਰਾਮ ਸਿੰਘ ਸਿਰਫ ਕਾਰਪੈਂਟਰ ਨਹੀਂ ਰਹੇਗਾ, ਬਲਕਿ ਇਮਾਰਤ ਸਾਜ਼ ਬਣੇਗਾ, ਉੱਚੇ ਮੁਕਾਮ ਹਾਸਲ ਕਰੇਗਾ। 1875 ਦੇ ਵਿੱਚ Mayo School of Art Lahore ਦੇ ਪ੍ਰਿੰਸੀਪਲ ਵਜੋਂ ਪਹਿਲੀ ਸਾਲਾਨਾ ਰਿਪੋਰਟ ਦੇ ਵਿੱਚ ਜੌਨ ਲੋਕਵੁੱਡ ਕਿਪਲਿੰਗ ਵੱਲੋਂ ਲਿਖੇ ਇਹਨਾਂ ਸ਼ਬਦਾਂ ਨੂੰ ਰਾਮ ਸਿੰਘ ਨੇ ਸੱਚਿਓਂ ਹੀ ਹਕੀਕਤ ਦੇ ਵਿੱਚ ਬਦਲ ਕੇ ਦਿਖਾਇਆ। ਖਾਲਸਾ ਕਾਲਜ ਅੰਮ੍ਰਿਤਸਰ ਦੀ ਇਮਾਰਤ ਤੇ ਇੱਕ ਵਾਰ ਕਿਸੇ ਦੀਆਂ ਨਜ਼ਰਾਂ ਜਾਂਦੀਆਂ ਨੇ ਨਾ, ਤਾਂ ਉਸ ਨੂੰ ਦੇਖਦਾ ਹੀ ਰਹਿ ਜਾਂਦਾ ਹੈ, ਪਰ ਬਹੁਤਿਆਂ ਨੂੰ ਇਹ ਨਹੀਂ ਪਤਾ ਕਿ ਇਸ ਇਮਾਰਤ ਦਾ ਨਕਸ਼ਾ ਰਾਮ ਸਿੰਘ ਨੇ ਤਿਆਰ ਕੀਤਾ ਸੀ। ਇਸੇ ਤਰ੍ਹਾਂ ਲਾਹੌਰ ਦਾ ਚੰਬਾ ਹਾਊਸ, ਲੰਡਨ ਦੇ ਵਿਕਟੋਰੀਆ ਪੈਲੇਸ ਦਾ ਦਰਬਾਰ ਹਾਲ, ਸੈਨੇਟ ਹਾਊਸ ਲਾਹੌਰ ਤੇ ਹੋਰ ਬਹੁਤ ਸਾਰੀਆਂ ਵਿਰਾਸਤੀ ਇਮਾਰਤਾਂ ਰਾਮ ਸਿੰਘ ਦੇ ਹੱਥਾਂ ਦੀਆਂ ਵਾਹੀਆਂ ਲਕੀਰਾਂ ਰਾਹੀਂ ਤਰਾਸ਼ੀਆਂ ਗਈਆਂ ਨੇ। ਰਾਮ ਸਿੰਘ ਦੇ ਬਾਰੇ ਇਹ ਜਾਣਕਾਰੀ ਜਿਹੜੀ ਹੈ ਪਰਵੇਜ਼ ਵੰਡਾਲ ਤੇ ਉਹਨਾਂ ਦੀ ਪਤਨੀ ਸਾਂਜੀਦਾ ਵੰਡਾਲ ਵੱਲੋਂ ਲਿਖੀ ਕਿਤਾਬ ਦਾ ਰਾਜ ਲਾਹੌਰ ਅਤੇ ਭਾਈ ਰਾਮ ਸਿੰਘ ਵਿੱਚ ਦਰਜ ਹੈ। ਪਰਵੇਜ਼ ਵੰਡਾਲ ਅਤੇ ਸਾਜੀਦਾ ਵੰਡਾਲ ਨੇ ਪਾਕਿਸਤਾਨ ਦੇ ਲਾਹੌਰ ਵਿਖੇ ਨੈਸ਼ਨਲ ਸਕੂਲ ਆਫ ਆਰਟਸ, ਜੋ ਪਹਿਲਾਂ ਮੇਓ ਸਕੂਲ ਆਫ ਆਰਟਸ ਸੀ ਨਾ, ਤੇ ਇਸ ਦੇ ਵਿੱਚ ਅਧਿਆਪਕ ਵਜੋਂ ਸੇਵਾਵਾਂ ਨਿਭਾਈਆਂ ਤੇ ਸੰਜੀਦਾ ਵੰਡਾਲ ਉੱਥੋਂ ਦੇ ਪ੍ਰਿੰਸੀਪਲ ਵੀ ਰਹੇ ਨੇ। ਇੱਥੇ ਲਿਖਣਾ ਉਹਨਾਂ ਨੇ ਸਕੂਲ ਸੀ, ਸ਼ਾਇਦ ਉਹਨਾਂ ਨੇ ਅਕੂਲ ਕਰ ਦਿੱਤਾ, ਜੋ ਪਹਿਲਾਂ ਮੇਓ ਸਕੂਲ ਆਫ ਆਰਟ ਸੀ। ਇਹ ਕਿਤਾਬ ਅਤੇ ਇਤਿਹਾਸਕਾਰਾਂ ਵੱਲੋਂ ਦਰਜ ਜਾਣਕਾਰੀ ਰਾਮ ਸਿੰਘ ਦੇ ਰੁਤਬੇ ਦੇ ਨਾਲ ਰੂਬਰੂ ਕਰਵਾਉਂਦੀ ਹੈ। ਇਸ ਲੇਖ ਦੇ ਵਿੱਚ ਬਟਾਲੇ ਦੇ ਰਸੂਲਪੁਰ ਪਿੰਡ ਦੇ ਵਿੱਚ ਜਨਮੇ ਰਾਮ ਸਿੰਘ ਦੇ ਜੀਵਨ ਅਤੇ ਬੇਮਿਸਾਲ ਇਮਾਰਤ ਸਾਜ਼ ਬਣਨ ਤੱਕ ਦੇ ਸਫ਼ਰ ਤੇ ਇੱਕ ਝਾਤ ਮਾਰਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਰਿਪੋਰਟ ਦੇ ਵਿੱਚ ਸਾਂਝੀ ਕੀਤੀ ਜਾ ਰਹੀ ਜਾਣਕਾਰੀ ਕਿਤਾਬ ਦਾ ਰਾਜ ਲਾਹੌਰ ਐਂਡ ਭਾਈ ਰਾਮ ਸਿੰਘ ਉੱਤੇ ਆਧਾਰਿਤ ਹੈ।
ਬਟਾਲਾ ਹੈ ਰਾਮ ਸਿੰਘ ਦੀ ਜਨਮ ਭੂਮੀ। 1 ਅਗਸਤ 1858 ਨੂੰ ਜ਼ਿਲ੍ਹਾ ਗੁਰਦਾਸਪੁਰ 'ਚ ਬਟਾਲਾ ਨੇੜਲੇ ਪਿੰਡ ਰਸੂਲਪੁਰ ਦੇ ਇੱਕ ਰਾਮਗੜ੍ਹੀਆ ਸੋਹਲ ਪਰਿਵਾਰ ਦੇ ਵਿੱਚ ਰਾਮ ਸਿੰਘ ਦਾ ਜਨਮ ਹੁੰਦਾ ਹੈ। ਉਹਨਾਂ ਦੇ ਪਿਤਾ ਆਸਾ ਸਿੰਘ ਦੇ ਕੋਲ ਪਿੰਡ ਦੇ ਵਿੱਚ ਥੋੜ੍ਹੀ ਜਿਹੀ ਜ਼ਮੀਨ ਸੀ, ਪਰ ਆਰਥਿਕ ਤੰਗੀ ਕਰਕੇ ਉਹ ਅੰਮ੍ਰਿਤਸਰ ਆ ਕੇ ਵਸ ਗਏ। ਕਿਤਾਬ ਦਾ ਰਾਜ ਲਾਹੌਰ ਐਂਡ ਭਾਈ ਰਾਮ ਸਿੰਘ ਵਿੱਚ ਲਿਖਿਆ ਗਿਆ ਕਿ ਪੂਰੀ ਸੰਭਾਵਨਾ ਹੈ ਕਿ ਰਾਮ ਸਿੰਘ ਦੇ ਪਿਤਾ ਆਸਾ ਸਿੰਘ ਅੰਮ੍ਰਿਤਸਰ ਦੀ ਲੱਕੜ ਮੰਡੀ ਨੇੜੇ ਵਸ ਗਏ ਸਨ, ਜਿੱਥੇ ਹੋਰ ਤਰਖਾਣਾਂ ਦੀਆਂ ਦੁਕਾਨਾਂ ਵੀ ਸਨ। ਅੰਮ੍ਰਿਤਸਰ ਦੀ ਇਸ ਲੱਕੜ ਮੰਡੀ ਨੂੰ ਸਥਾਨਕ ਤੌਰ ਦੇ ਉੱਤੇ ਚੀਲ ਮੰਡੀ ਵੀ ਕਿਹਾ ਜਾਂਦਾ ਹੈ। 1847 ਤੋਂ 1857 ਤੱਕ ਦੇ ਦਹਾਕੇ ਦੌਰਾਨ ਪੰਜਾਬ ਦੇ ਵਿੱਚ ਉਥਲ-ਪੁਥਲ ਵਾਲਾ ਦੌਰ ਰਿਹਾ ਹੈ। ਇਸ ਦੇ ਦੌਰਾਨ ਸਿੱਖ ਰਾਜ ਦਾ ਅੰਤ ਹੋਇਆ। ਈਸਟ ਇੰਡੀਆ ਕੰਪਨੀ ਆਈ ਨੇ ਪੰਜਾਬ ਉੱਤੇ ਕਬਜ਼ਾ ਕਰਕੇ ਸਮੁੱਚੇ ਭਾਰਤ ਨੂੰ ਮਹਾਰਾਣੀ ਵਿਕਟੋਰੀਆ ਦੇ ਰਾਜ ਦੇ ਵਿੱਚ ਸ਼ਾਮਲ ਕਰਨ ਦੀ ਮੁਹਿੰਮ ਪੂਰੀ ਕਰ ਲਈ। ਇਸੇ ਕਿਤਾਬ ਦੇ ਵਿੱਚ ਰਾਮ ਸਿੰਘ ਦੇ ਪਰਿਵਾਰ ਦੇ ਨਾਲ ਗੱਲਬਾਤ ਦਾ ਵੀ ਜ਼ਿਕਰ ਹੈ। ਕਿਤਾਬ ਦੇ ਵਿੱਚ ਇੱਕ ਹਵਾਲਾ ਹੈ ਕਿ ਰਾਮ ਸਿੰਘ ਦੇ ਪੋਤੇ ਦੀ ਵਧਾਵਾ ਮੁਤਾਬਕ ਆਸਾ ਸਿੰਘ ਇੱਕ ਵੱਡੇ ਜ਼ਿਮੀਂਦਾਰ ਸਨ ਤੇ ਉਹਨਾਂ ਨੇ ਹੀ ਰਾਮ ਸਿੰਘ ਨੂੰ ਮਿਸ਼ਨ ਸਕੂਲ ਦੇ ਵਿੱਚ ਪੜ੍ਹਾਇਆ। ਮਿਸ਼ਨ ਸਕੂਲ ਦੇ ਵਿੱਚ ਮੁੱਢਲੀ ਸਿੱਖਿਆ ਹਾਸਲ ਕਰਨ ਮਗਰੋਂ ਇਸ ਸਕੂਲ ਦੇ ਅੰਦਰ ਅੰਗਰੇਜ਼ ਅਧਿਆਪਕਾਂ ਨੇ ਰਾਮ ਸਿੰਘ ਨੂੰ ਸਲਾਹ ਦਿੱਤੀ, Lahore Mayo School of Art ਖੁੱਲ੍ਹ ਰਿਹਾ ਹੈ, ਅਗਾਂਹ ਦੀ ਪੜ੍ਹਾਈ ਲਈ ਜਿਹੜਾ ਉੱਥੇ ਦਾਖਲਾ ਲਵੇ। ਲਾਹੌਰ ਆਰਟ ਸਕੂਲ ਦਾ ਇੱਕ ਅਧਿਆਪਕ ਹਾਰਵੇ ਅੰਮ੍ਰਿਤਸਰ ਆਉਂਦਾ ਰਹਿੰਦਾ ਸੀ, ਜਿਸ ਨੂੰ ਰਾਮ ਸਿੰਘ ਦੇ ਅਧਿਆਪਕਾਂ ਨੇ ਉਸ ਦੀ ਸਿਰਜਣਾ ਸ਼ਕਤੀ ਤੇ ਤੀਖਣ ਬੁੱਧੀ ਬਾਰੇ ਦੱਸਿਆ। ਸਾਲ 1874 'ਚ ਰਾਮ ਸਿੰਘ ਨੇ ਲਾਹੌਰ ਮਿਓ ਸਕੂਲ ਦੇ ਵਿੱਚ ਦਾਖਲਾ ਲਿਆ ਤੇ ਇਸ ਦਾ ਪਹਿਲਾ ਨਾਮ ਲਾਹੌਰ ਸਕੂਲ ਆਫ ਕਾਰਪੈਂਟਰੀ ਸੀ ਤੇ 1875 ਦੇ ਵਿੱਚ ਇਸ ਸਕੂਲ ਨੂੰ ਮਿਓ ਸਕੂਲ ਦੇ ਵਿੱਚ ਬਦਲ ਦਿੱਤਾ ਗਿਆ। ਇੱਥੇ ਕੁੱਲ 20 ਵਿਦਿਆਰਥੀਆਂ ਨੇ ਦਾਖਲਾ ਲਿਆ। ਸਕੂਲ ਦੇ ਪ੍ਰਿੰਸੀਪਲ ਜੌਨ ਲੋਕਵੁੱਡ ਕਿਪਲਿੰਗ ਨੇ ਪਹਿਲੀ ਸਾਲਾਨਾ ਰਿਪੋਰਟ ਦੇ ਵਿੱਚ ਲਿਖਿਆ, ਹੋਣਹਾਰ ਵਿਦਿਆਰਥੀਆਂ ਦੇ ਵਿੱਚ ਸ਼ਿਲਪਕਾਰ ਦਾ ਪੁੱਤ ਮੁਹੰਮਦੀਨ, ਕਾਰਪੈਂਟਰੀ ਸਕੂਲ ਦਾ ਰਾਮ ਸਿੰਘ, ਲਾਹੌਰ ਸ਼ੇਰ ਮੁਹੰਮਦ ਤੇ ਐਡਵਿਨ ਹੋਲਡਨ ਹਨ। ਪਰ ਰਾਮ ਸਿੰਘ ਕਿਸੇ ਵੱਡੇ ਇੰਜੀਨੀਅਰ ਦਾ ਸਹਾਇਕ ਲੱਗ ਕੇ ਉੱਚੇ ਮੁਕਾਮ ਹਾਸਲ ਕਰੇਗਾ। ਸਿਰਫ ਕਾਰਪੈਂਟਰ ਨਹੀਂ ਰਹੇਗਾ, ਬਲਕਿ ਇਮਾਰਤ ਸਾਜ਼ ਬਣੇਗਾ। ਜ਼ਾਹਰ ਹੈ, ਸਿੱਖਾਂ ਦੀ ਰਾਮਗੜ੍ਹੀਆ ਮਿਸਲ ਦੇ ਤਰਖਾਣਾਂ ਦੇ ਵਿੱਚ ਮਾਹਰ ਕਾਰੀਗਰ ਹੋਣ ਦੀ ਪੁਰਾਣੀ ਪਰੰਪਰਾ ਹੈ। ਇਹ ਤਾਂ ਸਪਸ਼ਟ ਹੈ ਕਿ ਮੁੱਢਲੇ ਗੁਣ ਰਾਮ ਸਿੰਘ ਨੇ ਆਪਣੇ ਪਰਿਵਾਰ ਦੇ ਰਵਾਇਤੀ ਕਾਰੋਬਾਰ ਤੋਂ ਹੀ ਸਿੱਖੇ ਸਨ। ਇਸ ਦੀ ਇੱਕ ਉਦਾਹਰਨ ਵੀ ਮਿਲਦੀ ਹੈ ਕਿ ਇੱਕ ਵਾਰ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦੇ ਘਰ ਇੱਕ ਪਿਆਨੋ ਖਰਾਬ ਹੋ ਗਿਆ ਸੀ, ਤਾਂ ਉਹਨਾਂ ਨੇ ਉਸ ਦੀ ਮੁਰੰਮਤ ਤੇ ਪਾਲਿਸ਼ ਦੇ ਲਈ ਮਿਸਤਰੀ ਲੱਭਣੇ ਸ਼ੁਰੂ ਕਰ ਦਿੱਤੇ। ਉਸ ਸਮੇਂ ਰਾਮ ਸਿੰਘ 16 ਸਾਲਾਂ ਦੇ ਸਨ ਤੇ ਡਿਪਟੀ ਕਮਿਸ਼ਨਰ ਤੱਕ ਇਹ ਗੱਲ ਪਹੁੰਚਾਈ ਗਈ ਕਿ ਰਾਮ ਸਿੰਘ ਨੂੰ ਇਹ ਕੰਮ ਸੌਂਪਿਆ ਜਾਵੇ, ਉਸ ਤੋਂ ਵੱਧ ਕੇ ਕੋਈ ਕਾਰੀਗਰ ਜ਼ਿਲ੍ਹੇ ਦੇ ਵਿੱਚ ਨਹੀਂ ਹੈ। ਇਸ ਕੰਮ ਕਰਕੇ ਰਾਮ ਸਿੰਘ ਨੂੰ ਖੂਬ ਸਰਾਹਨਾ ਵੀ ਮਿਲੀ ਸੀ, ਪਰ ਇਹ ਕੰਮ ਉਹਨਾਂ ਨੇ ਸਕੂਲ ਤੋਂ ਨਹੀਂ, ਆਪਣੇ ਪਿਤਾ ਦੇ ਕੋਲੋਂ ਹੀ ਸਿੱਖਿਆ ਸੀ। ਵਿਦਿਆਰਥੀ ਜੀਵਨ ਦੌਰਾਨ ਕੀਤੇ ਕੰਮ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪ੍ਰੋਫੈਸਰ ਹਰਪਾਲ ਸਿੰਘ ਪੰਨੂ ਲਿਖਦੇ ਨੇ, 1837 ਦੇ ਵਿੱਚ ਜਨਮੇ ਜੌਨ ਲਾਕਵੁੱਡ ਕਿਪਲਿੰਗ ਨੂੰ ਬੁੱਤ ਤਰਾਸ਼ੀ ਦਾ ਸ਼ੌਂਕ ਸੀ। ਉਸ ਨੂੰ ਅੰਗਰੇਜ਼ੀ ਵਿੱਦਿਆ ਨੀਤੀ ਪਸੰਦ ਨਹੀਂ ਸੀ ਆਈ, ਕਿਉਂਕਿ ਅੰਗਰੇਜ਼ ਵਿੱਦਿਆ ਨੀਤੀ ਤਹਿਤ ਭਾਰਤੀ ਕਲਾ ਨੂੰ ਨਖਿੱਧ ਸਮਝਿਆ ਜਾਂਦਾ ਸੀ। ਕਿਪਲਿੰਗ ਦਾ ਕਹਿਣਾ ਸੀ ਕਿ ਇਹਨਾਂ ਲੋਕਾਂ ਨੂੰ ਲਾਤੀਨੀ ਤੇ ਯੂਨਾਨੀ ਕਲਾ ਨਾ ਸਿਖਾਓ ਭਾਈ, ਇਹਨਾਂ ਦੇ ਕੋਲ ਆਪਣੀ ਵੱਖਰੀ ਅਮੀਰ ਕਲਾ ਹੈ, ਨਹੀਂ ਤਾਂ ਉਹ ਅਲੋਪ ਹੋ ਜਾਏਗੀ। ਇਸ ਦੇ ਲਈ ਇਹਨਾਂ ਤੋਂ ਸਿੱਖਾਂਗੇ ਵੀ ਤੇ ਸਿਖਾਵਾਂਗੇ ਵੀ। ਫਿਰ 1875 ਦੇ ਵਿੱਚ ਉਹ ਬੰਬਈ ਤੋਂ ਜਿਹੜਾ ਲਾਹੌਰ ਮਿਓ ਸਕੂਲ ਆਫ ਆਰਟ ਸਥਾਪਿਤ ਕਰਨ ਦੇ ਲਈ ਪੁੱਜੇ। ਇਸ ਸਕੂਲ ਦੇ ਵਿੱਚ ਰਾਮ ਸਿੰਘ 8 ਸਾਲ ਤੱਕ ਵਿਦਿਆਰਥੀ ਰਹੇ। ਸਾਲ 1873 ਦੇ ਵਿੱਚ 25 ਸਾਲ ਦੀ ਉਮਰ 'ਚ ਉਹ ਅਸਿਸਟੈਂਟ ਡਰਾਇੰਗ ਅਤੇ ਕਾਰਪੈਂਟਰੀ ਮਾਸਟਰ ਦੀ ਹੈਸੀਅਤ ਦੇ ਵਿੱਚ ਗੈਰ ਗਜ਼ਟਿਡ ਸਟਾਫ ਵਜੋਂ ਸਕੂਲ ਦੀ ਸੇਵਾ ਦੇ ਵਿੱਚ ਸ਼ਾਮਲ ਹੋਏ। ਰਾਮ ਸਿੰਘ ਇਸ ਸਕੂਲ ਦੇ ਪ੍ਰਿੰਸੀਪਲ ਵੀ ਰਹੇ। 12 ਦਸੰਬਰ 1911 ਨੂੰ ਵਿਕਟੋਰੀਅਨ ਆਰਡਰ ਦੀ ਮੈਂਬਰਸ਼ਿਪ MVO ਮਿਲਣ ਤੇ ਪ੍ਰਕਾਸ਼ਿਤ ਕੀਤੇ ਗਏ ਮੈਮੋਰੰਡਮ ਦੇ ਵਿੱਚ ਰਾਮ ਸਿੰਘ ਵੱਲੋਂ ਵਿਦਿਆਰਥੀ ਜੀਵਨ ਦੇ ਦੌਰਾਨ ਕੀਤੇ ਗਏ 4 ਕੰਮਾਂ ਦਾ ਜ਼ਿਕਰ ਕੀਤਾ ਗਿਆ। ਪਹਿਲਾ ਸੀ ਕਿਪਲਿੰਗ ਦੇ ਨਿਰਦੇਸ਼ਨ ਹੇਠ ਸਕੂਲ ਦੀ ਪੁਰਾਣੀ ਇਮਾਰਤ ਦਾ ਡਿਜ਼ਾਈਨ ਤਿਆਰ ਕਰਨਾ 1881 ਦੇ ਵਿੱਚ। ਮੈਲਬੌਰਨ ਦੂਸਰਾ ਸੀ ਮੈਲਬੌਰਨ ਪ੍ਰਦਰਸ਼ਨੀ ਦੇ ਲਈ ਇੱਕ ਸ਼ੋਅ ਕੇਸ ਦਾ ਡਿਜ਼ਾਈਨ ਤਿਆਰ ਕੀਤਾ, ਜਿਸ ਨੂੰ ਇੱਕ ਸਰਟੀਫਿਕੇਟ ਅਤੇ ਮੈਡਲ ਪ੍ਰਾਪਤ ਹੈ 1880 ਤੇ 81 ਦੇ ਦਹਾਕੇ 'ਚ। ਕਲਕੱਤਾ ਵਿਖੇ ਤੀਸਰਾ ਹੈ ਕਲਕੱਤਾ ਵਿਖੇ ਅੰਤਰਰਾਸ਼ਟਰੀ ਪ੍ਰਦਰਸ਼ਨੀ ਦੇ ਲਈ ਸਾਈਡ ਬੋਰਡਾਂ ਦਾ ਡਿਜ਼ਾਈਨ ਤਿਆਰ ਕੀਤਾ, ਇਸ ਨੂੰ ਵੀ ਸਰਟੀਫਿਕੇਟ ਅਤੇ ਮੈਡਲ ਮਿਲਿਆ 1883 ਦੇ ਵਿੱਚ। ਆਖਰੀ ਤੇ ਚੌਥਾ ਪੰਜਾਬ ਪ੍ਰਦਰਸ਼ਨੀ ਦੇ ਲਈ ਫਰਨੀਚਰ ਤਿਆਰ ਕੀਤੇ, ਜਿਸ ਦੇ ਲਈ ਉਹਨਾਂ ਨੂੰ 25-25 ਰੁਪਏ ਦੇ ਦੋ ਪਹਿਲੇ ਇਨਾਮ ਮਿਲੇ ਸਨ 1881 ਤੇ 82 ਦੇ ਦੌਰਾਨ। ਭਾਰਤ ਤੇ ਵਿਦੇਸ਼ਾਂ ਦੇ ਵਿੱਚ ਹੋਣ ਵਾਲੀਆਂ ਪ੍ਰਦਰਸ਼ਨੀਆਂ 'ਚ ਵਿਦਿਆਰਥੀਆਂ ਤੇ ਸਟਾਫ ਦੇ ਕੰਮਾਂ ਨੂੰ ਭੇਜਣਾ ਸਕੂਲ ਦੇ ਲਈ ਇੱਕ ਰੂਟੀਨ ਵਾਂਗ ਸੀ ਤੇ ਰਾਮ ਸਿੰਘ ਨੇ ਇਹਨਾਂ ਸਭ ਦੇ ਵਿੱਚ ਅਹਿਮ ਯੋਗਦਾਨ ਪਾਇਆ ਸੀ ਤੇ ਦਿੱਤਾ ਸੀ। ਦਰਬਾਰ ਹਾਲ ਰਾਹੀਂ ਇੰਗਲੈਂਡ ਦੇ ਵਿੱਚ ਭਾਰਤ ਦੀ ਛਾਪ ਛੱਡੀ ਉਹਨੇ। ਗੱਲ ਬੜੀ ਇੰਟਰਸਟਿੰਗ ਹੈ ਇਹ। ਰਾਮ ਸਿੰਘ ਨੇ ਮਿਓ ਸਕੂਲ ਦੇ ਵਿੱਚ 11 ਸਾਲਾਂ ਤੋਂ ਵੀ ਵੱਧ ਸਮਾਂ ਪੜ੍ਹਾਇਆ। ਅਧਿਆਪਕਾਂ ਨੇ ਹਾਜ਼ਰੀ ਰਜਿਸਟਰ ਤੇ ਕਿਪਲਿੰਗ ਨੇ ਸਭ ਤੋਂ ਉੱਪਰ ਨਾਮ ਭਾਈ ਰਾਮ ਸਿੰਘ ਲਿਖਿਆ।
ਇਹ register National School of Art ਦੇ ਵਿੱਚ ਅੱਜ ਵੀ ਮੌਜੂਦ ਹੈ ਰਿਕਾਰਡ 'ਚ। ਇਹ ਸਾਲ ਉਹਨਾਂ ਲਈ ਕਾਫੀ ਰੁਝੇਵੇਂ ਭਰੇ ਰਹੇ। ਆਪਣੇ ਅਧਿਆਪਨ ਦੇ ਫਰਜ਼ਾਂ ਤੋਂ ਇਲਾਵਾ ਰਾਮ ਸਿੰਘ ਨੇ ਆਰਕੀਟੈਕਚਰ ਦੇ ਕਈ ਕੰਮ ਅਤੇ ਵੱਖ-ਵੱਖ ਪ੍ਰਦਰਸ਼ਨੀਆਂ ਦੇ ਲਈ ਸਮੱਗਰੀ ਤਿਆਰ ਕੀਤੀ। ਇਹਨਾਂ ਸਾਲਾਂ ਦੇ ਦੌਰਾਨ ਰਾਮ ਸਿੰਘ ਦੇ ਕੋਲ ਇਮਾਰਤਾਂ ਬਣਾਉਣ ਦੇ ਲਈ ਵੱਡੇ-ਵੱਡੇ ਰਾਜੇ ਤੇ ਵਜ਼ੀਰ ਆਉਂਦੇ ਰਹਿੰਦੇ। ਇੰਨਾ ਹੀ ਨਹੀਂ, ਇਸ ਦੇ ਦੌਰਾਨ ਕਈ ਸ਼ਾਹੀ ਪ੍ਰੋਜੈਕਟਾਂ ਦੀ ਵੀ ਪੇਸ਼ਕਸ਼ ਹੋਈ, ਜਿਨ੍ਹਾਂ ਨੂੰ ਰਾਮ ਸਿੰਘ ਨੇ ਸਵੀਕਾਰਿਆ ਤੇ ਬਾਖੂਬੀ ਨਿਭਾਇਆ ਵੀ। ਪਹਿਲਾ ਸ਼ਾਹੀ ਪ੍ਰੋਜੈਕਟ ਇੰਗਲੈਂਡ ਦੇ ਡਿਊਕ ਅਤੇ ਡਚੈਸ ਦਾ ਆਇਆ ਸੀ। ਸਰੀ ਦੇ ਵਿੱਚ ਬੈਗਸ਼ਾਟ ਪਾਰਕ ਦੇ ਵਿੱਚ ਡਿਊਕ ਆਫ ਕਨਾਟ ਦੇ ਲਈ ਬਿਲੀਅਰਡ ਰੂਮ ਦਾ ਅੰਦਰੂਨੀ ਹਿੱਸਾ ਜਿਹੜਾ ਤਿਆਰ ਕਰਨਾ ਸੀ। ਕਿਤਾਬ ਦੇ ਵਿੱਚ ਦੱਸਿਆ ਗਿਆ ਕਿ ਇਹ ਪ੍ਰੋਜੈਕਟ ਸਕੂਲ ਨੂੰ 1884 ਦੇ ਵਿੱਚ ਡਿਊਕ ਤੇ ਡਚੈਸ ਦੀ ਫੇਰੀ ਤੋਂ ਬਾਅਦ ਦਿੱਤਾ ਗਿਆ, ਜਦੋਂ ਸ਼ਾਹੀ ਜੋੜਾ ਸਕੂਲ ਦੇ ਵਿੱਚ ਲੱਕੜ ਦੀ ਨੱਕਾਸ਼ੀ ਤੋਂ ਬਹੁਤ ਪ੍ਰਭਾਵਿਤ ਹੋਇਆ ਸੀ। ਬਿਲੀਅਰਡ ਰੂਮ ਦੇ ਲਈ ਕਿਪਲਿੰਗ ਨੇ ਰਾਮ ਸਿੰਘ ਨੂੰ ਉਹਨਾਂ ਦੇ ਨਾਲ ਸਹਿਯੋਗ ਕਰਨ ਦੇ ਲਈ ਕਿਹਾ ਤੇ 1885 ਦੀਆਂ ਗਰਮੀਆਂ ਦੀਆਂ ਛੁੱਟੀਆਂ ਵਿੱਚ ਦੋਵੇਂ ਬਿਲੀਅਰਡ ਰੂਮ ਦੇ ਲਈ ਡਿਜ਼ਾਈਨ ਤਿਆਰ ਕਰਨ ਦੇ ਵਿੱਚ ਰੁੱਝੇ ਰਹੇ। ਪਰ ਇਹ ਸਿਲਸਿਲਾ ਸਿਰਫ ਇੱਥੇ ਨਹੀਂ ਰੁਕਿਆ। ਬਿਲੀਅਰਡ ਰੂਮ ਦਾ ਕੰਮ ਇੱਕ ਹੋਰ ਸ਼ਾਹੀ ਕਮਿਸ਼ਨ ਵੱਲ ਲੈ ਗਿਆ। ਇਸ ਵਾਰ ਖੁਦ ਮਹਾਰਾਣੀ ਵਿਕਟੋਰੀਆ ਵੱਲੋਂ ਪੇਸ਼ਕਸ਼ ਆਈ ਸੀ। ਮਹਾਰਾਣੀ ਆਪਣੇ ਪੁੱਤ ਨੂੰ ਮਿਲਣ ਗਏ ਤੇ ਬਿਲੀਅਰਡ ਰੂਮ ਨੂੰ ਦੇਖ ਕੇ ਬਹੁਤ ਪ੍ਰਭਾਵਿਤ ਹੋਏ। ਮਹਾਰਾਣੀ ਦੇ ਉਸਬੋਰਨ ਹਾਊਸ ਦੇ ਵਿੱਚ ਉਸ ਸਮੇਂ ਵੱਡੇ ਇਕੱਠ ਰੱਖਣ ਦੇ ਲਈ ਇੱਕ ਵੱਡਾ ਕਮਰਾ ਸ਼ਿੰਗਾਰਨ ਵਾਲਾ ਸੀ। ਉਹਨਾਂ ਨੇ 1890 ਦੇ ਵਿੱਚ ਇੰਗਲੈਂਡ ਛੁੱਟੀਆਂ ਮਨਾਉਣ ਗਏ ਕਿਪਲਿੰਗ ਦੇ ਨਾਲ ਸੰਪਰਕ ਕੀਤਾ ਗਿਆ। ਕਿਪਲਿੰਗ ਨੇ ਸਿੱਧਾ ਕਿਹਾ, ਭਾਈ ਰਾਮ ਸਿੰਘ ਨੂੰ ਸੱਦਾ ਭੇਜੋ ਜੀ। ਕਿਪਲਿੰਗ ਨੇ ਭਾਈ ਰਾਮ ਸਿੰਘ ਵੱਲੋਂ ਸ਼ਰਤਾਂ ਤੈਅ ਕੀਤੀਆਂ: 100 ਪੌਂਡ ਸਫ਼ਰ ਦਾ ਖਰਚਾ, 5 ਪੌਂਡ ਹਰ ਹਫ਼ਤੇ ਤਨਖਾਹ ਤੇ ਰਿਹਾਇਸ਼ ਵੀ ਮਹਿਲ ਨੇੜੇ ਹੀ ਦਿੱਤੀ ਜਾਵੇ। ਕਿਆ ਬਾਤਾਂ ਜੀ! ਉਸ ਸਮੇਂ ਦੇ ਵਿੱਚ 100 ਪੌਂਡ ਬਹੁਤ ਹੋਣਗੇ, 1 ਲੱਖ ਦੇ ਲਾਗੇ ਛਾਗੇ ਹੋਣਗੇ। 5 ਪੌਂਡ ਮਤਲਬ ਕਿ ਕਿੰਨੀ ਦਿਹਾੜੀ ਦਿਨ ਦੀ ਹੋਏਗੀ ਤੇ ਇੰਨੇ ਕਾਬਲ ਇਨਸਾਨ ਨੂੰ। ਇਸ ਦੇ ਨਾਲ ਹੀ ਕਿਪਲਿੰਗ ਨੇ ਮਹਾਰਾਣੀ ਦੇ ਸਕੱਤਰ ਨੂੰ ਸਮਝਾਇਆ ਕਿ ਰਾਮ ਸਿੰਘ ਇੱਕ ਸਿੱਖ ਹੈ, ਉਹ ਮਰ ਜਾਵੇਗਾ ਪਰ ਬੀਫ ਅਤੇ ਤੰਬਾਕੂ ਨੂੰ ਛੂਹੇਗਾ ਤੱਕ ਨਹੀਂ। ਰਾਮ ਸਿੰਘ ਸਕੂਲ ਤੋਂ ਇੱਕ ਮਹੀਨੇ ਦੀ ਛੁੱਟੀ ਲੈ ਕੇ ਇੰਗਲੈਂਡ ਪਹੁੰਚ ਗਏ। ਮਹੀਨੇ ਬਾਅਦ ਕੰਮ ਸਮਝਾ ਕੇ ਵਾਪਸ ਪਰਤਣ ਲੱਗੇ ਤਾਂ ਕਾਰੀਗਰਾਂ ਨੇ ਆਖਿਆ, ਰਾਮ ਸਿੰਘ ਤੋਂ ਬਿਨਾਂ ਕੰਮ ਨਹੀਂ ਹੋ ਸਕਦਾ ਜੀ, ਉਹਨਾਂ ਤੋਂ ਬਗੈਰ ਉਹਨਾਂ ਨੂੰ ਇੱਥੇ ਰਹਿਣਾ ਪਏਗਾ। ਫਿਰ ਦਰਬਾਰ ਹਾਲ ਦੀ ਸਜਾਵਟ ਦੇ ਲਈ ਛੁੱਟੀ ਹੋਰ ਵਧਾ ਦਿੱਤੀ ਗਈ। ਇਸ ਦੇ ਲਈ ਰਾਮ ਸਿੰਘ ਨੇ ਇੱਕ ਪੈਲ ਪਾਉਂਦਾ ਮੋਰ ਤਿਆਰ ਕੀਤਾ, ਜਿਸ ਨੂੰ ਬਣਾਉਣ ਦੇ ਲਈ ਉਹਨਾਂ ਨੂੰ 500 ਘੰਟੇ ਦਾ ਸਮਾਂ ਲੱਗਿਆ ਸੀ।
ਹਾਲ ਤਿਆਰ ਹੋਣ ਮਗਰੋਂ ਇੱਥੇ ਭਾਰਤੀ ਫਰਨੀਚਰ ਤਿਆਰ ਕਰਨ ਦੀ ਜ਼ਿੰਮੇਵਾਰੀ ਵੀ ਰਾਮ ਸਿੰਘ ਨੂੰ ਹੀ ਸੌਂਪੀ ਗਈ। ਆਖੀਰ 1893 ਦੇ ਵਿੱਚ ਦਰਬਾਰ ਹਾਲ ਪੂਰਾ ਤਿਆਰ ਬਰ ਤਿਆਰ ਹੋ ਗਿਆ। ਜਿਵੇਂ ਹੀ ਕੰਮ ਮੁਕੰਮਲ ਹੋਇਆ, ਯੂਰਪ ਦੀਆਂ ਅਖਬਾਰਾਂ ਦੇ ਮੁੱਖ ਪੰਨਿਆਂ ਤੇ ਰਾਮ ਸਿੰਘ ਛਾ ਗਏ। ਮਹਿਲਾਂ ਤੋਂ ਤੋਹਫੇ ਆਉਣ ਲੱਗ ਗਏ। ਮਹਾਰਾਣੀ ਨੇ ਖੁਸ਼ ਹੋ ਕੇ ਆਪਣੇ ਦਸਤਖਤ ਵਾਲੀ ਪੇਂਟਿੰਗ ਤੇ ਪੈਨ ਕੇਸ ਉਸ ਨੂੰ ਤੋਹਫੇ ਦੇ ਵਜੋਂ ਦੇ ਦਿੱਤਾ। ਮਹਾਰਾਣੀ ਦੇ ਮਹਿਲ ਦੀ ਕੰਧ ਦੇ ਉੱਤੇ ਸਜੀ ਰਾਮ ਸਿੰਘ ਦੀ ਤਸਵੀਰ। ਮਹਾਰਾਣੀ ਨੇ ਆਪਣੇ ਕੋਰਟ ਦੇ ਆਸਟਰੀਆ ਦੇ ਚਿੱਤਰਕਾਰ ਰਡੋਲਫ ਸੰਬੋਧਾ ਕੋਲੋਂ ਰਾਮ ਸਿੰਘ ਦਾ ਇੱਕ ਚਿੱਤਰ ਵੀ ਤਿਆਰ ਕਰਵਾਇਆ ਗਿਆ, ਜੋ ਦਰਬਾਰ ਦੇ ਹਾਲ ਦੇ ਵਿੱਚ ਦਾਖਲ ਹੁੰਦਿਆਂ ਹੀ ਗੇਟ ਤੇ ਦਿਸਦਾ ਹੈ। ਮਹਾਰਾਣੀ ਨੇ ਖਾਸ ਚਿੱਤਰਕਾਰ ਸੱਦ ਕੇ ਤਿੰਨ ਭਾਰਤੀਆਂ ਦੀਆਂ ਤਸਵੀਰਾਂ ਮਹਿਲ ਦੀਆਂ ਕੰਧਾਂ ਦੇ ਉੱਤੇ ਲਗਵਾਈਆਂ ਸਨ। ਮਹਾਰਾਜਾ ਦਲੀਪ ਸਿੰਘ, ਮੁਨਸ਼ੀ ਅਬਦੁਲ ਕਰੀਮ ਤੇ ਰਾਮ ਸਿੰਘ, ਇਹ ਤਿੰਨੋਂ ਹੀ ਦਸਤਾਰਧਾਰੀ ਸਨ। ਪ੍ਰੋਫੈਸਰ ਹਰਪਾਲ ਸਿੰਘ ਪੰਨੂ ਲਿਖਦੇ ਨੇ ਕਿ ਇਸ ਹਾਲ ਦਾ ਨਾਮ ਪਹਿਲਾਂ ਇੰਡੀਅਨ ਰੂਮ ਰੱਖਿਆ ਗਿਆ ਸੀ, ਪਰ ਰਾਮ ਸਿੰਘ ਨੇ ਮਹਾਰਾਣੀ ਨੂੰ ਕਿਹਾ ਕਿ ਇਹ ਨਾਮ ਸੋਹਣਾ ਨਹੀਂ, ਇਸ ਦਾ ਨਾਮ ਦਰਬਾਰ ਹਾਲ ਹੋਵੇਗਾ, ਜਿਸ ਦਾ ਮਤਲਬ ਹੈ ਕਿ Royal Court of Asia, Indian ਕਹਿਣ ਦੀ ਲੋੜ ਹੀ ਨਹੀਂ ਹੈ। ਲੇਖ ਦੇ ਵਿੱਚ ਇਹ ਵੀ ਜ਼ਿਕਰ ਹੈ ਕਿ ਮਹਾਰਾਣੀ ਜਦ ਵੀ ਹਾਲ ਦੇ ਵਿੱਚ ਜਾਣ ਦਾ ਫੈਸਲਾ ਕਰਦੇ ਤਾਂ ਭਾਰਤੀ ਲਿਬਾਸ ਪਹਿਨਦੇ ਤੇ ਕਹਿੰਦੇ ਕਿ ਇਸ ਹਾਲ ਦੇ ਵਿੱਚ ਏਸ਼ੀਆ ਵਸਦਾ ਹੈ। ਇਸ ਤੋਂ ਬਾਅਦ ਹੀ ਮਹਾਰਾਣੀ ਨੇ ਸ਼ਾਹੀ ਮਹਿਮਾਨ ਵਜੋਂ ਰਾਮ ਸਿੰਘ ਨੂੰ ਸੱਦਾ ਦੇ ਕੇ ਰਾਤ ਦੇ ਖਾਣੇ ਤੇ ਬੁਲਾਇਆ ਤੇ ਇੰਗਲੈਂਡ ਦੀ ਆਨਰੇਰੀ ਨਾਗਰਿਕਤਾ ਵੀ ਦਿੱਤੀ। ਰਾਮ ਸਿੰਘ ਨੂੰ Membership of Victoria Order MVO ਵੀ ਮਿਲਿਆ। ਇਹ ਸਨਮਾਨ ਮਿਲਣ ਵਾਲੇ ਨੂੰ ਮਹਾਰਾਣੀ ਦੇ ਰਾਜ ਦੇ ਵਿੱਚ ਲਿਖਣ ਤੇ ਬੋਲਣ ਸਮੇਂ ਸਰ ਕਹਿ ਕੇ ਸੰਬੋਧਨ ਕੀਤਾ ਜਾਂਦਾ ਹੈ। ਪ੍ਰਿੰਸੀਪਲ ਕਿਪਲਿੰਗ ਜਦ ਵੀ ਰਾਮ ਸਿੰਘ ਬਾਰੇ ਦੱਸਦੇ ਹੈ ਤਾਂ ਹਮੇਸ਼ਾ ਇਹੀ ਕਹਿੰਦੇ ਹੈ, ਸਾਡੇ ਸਭ ਤੋਂ ਹੋਣਹਾਰ ਆਰਕੀਟੈਕਟ ਭਾਈ ਰਾਮ ਸਿੰਘ ਸਰ। ਹੋਰ ਵਿਰਾਸਤੀ ਇਮਾਰਤਾਂ ਦੇ ਨਕਸ਼ੇ ਵੀ ਉਹਨਾਂ ਬਣਾਏ। ਖਾਲਸਾ ਕਾਲਜ ਅੰਮ੍ਰਿਤਸਰ, ਐਚੀਸਨ ਕਾਲਜ ਲਾਹੌਰ, ਉਹ ਵੀ ਉਹਨਾਂ ਦਾ ਹੀ ਤਿਆਰ ਕੀਤਾ ਹੋਇਆ ਨਕਸ਼ਾ। ਤੇ ਇਸੇ ਤਰ੍ਹਾਂ ਦਰਬਾਰ ਹਾਲ ਕਪੂਰਥਲਾ, ਉਹ ਵੀ ਉਹਨਾਂ ਦਾ ਤਿਆਰ ਕੀਤਾ ਹੋਇਆ। ਦੀ ਰਾਜ ਲਾਹੌਰ ਐਂਡ ਭਾਈ ਰਾਮ ਸਿੰਘ ਜਿਹੜੀ ਹੈ ਉਹ ਵੀ ਉਹਨਾਂ ਦੀ ਤਿਆਰ ਕੀਤੀ ਹੋਈ ਹੈ। ਬਾਅਦ ਦੇ ਵਿੱਚ ਜਦੋਂ ਇਹਨੂੰ ਅਲੱਗ ਕਰਕੇ ਪਾਵਾਂਗਾ ਦੋਸਤੋ, ਨਾਲ ਤਸਵੀਰਾਂ ਜ਼ਰੂਰ ਪਾ ਦਾਂਗਾ ਉਸ ਸਮੇਂ ਦੇ ਵਿੱਚ, ਤਾਂ ਕਿ ਤੁਸੀਂ ਇਸ ਨੂੰ ਦੇਖ ਸਕੋ। ਕਿਤਾਬ ਦਾ ਰਾਜ ਲਾਹੌਰ ਐਂਡ ਭਾਈ ਰਾਮ ਸਿੰਘ ਮੁਤਾਬਕ 1893 ਦੇ ਵਿੱਚ ਰਾਮ ਸਿੰਘ ਸਹਾਇਕ ਡਰਾਇੰਗ ਮਾਸਟਰ ਵਜੋਂ ਸਕੂਲ ਮੁੜ ਪਰਤ ਆਏ, ਪਰ ਅਹੁਦਾ ਅਜੇ ਵੀ ਗੈਰ ਗਜ਼ਟਿਡ ਸੀ। ਇਸ ਦੇ ਦੌਰਾਨ ਰਾਮ ਸਿੰਘ ਦੀ ਮੁਲਾਕਾਤ ਲਾਹੌਰ ਦੇ ਕਾਰਜਕਾਰੀ ਇੰਜੀਨੀਅਰ ਰਾਏ ਬਹਾਦਰ ਗੰਗਾ ਰਾਮ ਦੇ ਨਾਲ ਹੋਈ। ਉਹ ਅਕਸਰ ਰਾਮ ਸਿੰਘ ਨੂੰ ਆਪਣੇ ਵੱਡੇ ਪ੍ਰੋਜੈਕਟਾਂ ਦੇ ਵਿੱਚ ਸਹਾਇਕ ਰੱਖਦੇ ਸਨ।
ਜਿਹੜੇ ਵੀ ਕੰਮ ਉਹਨਾਂ ਨੇ ਗੰਗਾ ਰਾਮ ਦੇ ਨਾਲ ਮਿਲ ਕੇ ਕੀਤੇ, ਉਹਨਾਂ ਦਾ ਜ਼ਿਕਰ MVO memorandum ਦੇ ਵਿੱਚ ਵੀ ਕੀਤਾ ਗਿਆ ਹੈ। ਉਹ ਕੁਝ ਪ੍ਰਮੁੱਖ ਕੰਮ ਇਹ ਨੇ। 1886 ਦੇ ਵਿੱਚ ਪੰਜਾਬ ਚੀਫਸ ਕਾਲਜ ਲਾਹੌਰ ਬਣਿਆ, ਉਹਦਾ ਨਕਸ਼ਾ ਤਿਆਰ ਕੀਤਾ। 1886 ਦੇ ਵਿੱਚ ਫਿਰੋਜ਼ਪੁਰ ਦਾ ਮਿਊਂਸੀਪਲ ਹਾਲ ਜਿਹੜਾ ਸੀ ਤੇ ਦਫ਼ਤਰ ਉਹ ਹੋਇਆ। 1887 ਦੇ ਵਿੱਚ ਲੇਡੀ ਐਚੀਸਨ ਹਸਪਤਾਲ ਲਾਹੌਰ ਉਹ ਤਿਆਰ ਕੀਤਾ ਗਿਆ, ਉਹਦਾ ਨਕਸ਼ਾ। 1889 ਤੇ 90 ਦੇ ਵਿੱਚ ਨਵਾਂ ਅਜਾਇਬ ਘਰ ਤੇ ਟੈਕਨੀਕਲ ਇੰਸਟੀਚਿਊਟ ਲਾਹੌਰ ਜਿਹੜਾ ਉਹ ਤਿਆਰ ਕੀਤਾ ਗਿਆ। 1892 ਦੇ ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਉਹਦਾ ਨਕਸ਼ਾ ਜਿਹੜਾ ਤਿਆਰ ਕੀਤਾ ਗਿਆ। ਇਸ ਦੇ ਨਾਲ ਹੀ 1888 ਤੇ 1890 ਚ ਲਾਹੌਰ ਦੇ Mayo School of Art campus ਦੇ ਵਿੱਚ ਦਾ ਵੀ ਜਿਹੜਾ ਵਿਸਥਾਰ ਕੀਤਾ ਗਿਆ ਤੇ ਉਹ ਵੀ ਨਕਸ਼ਾ ਇਹਨਾਂ ਨੇ ਤਿਆਰ ਕੀਤਾ। ਇਹਨਾਂ ਦੇ ਵਿੱਚੋਂ ਸਭ ਤੋਂ ਮਹੱਤਵਪੂਰਨ ਖਾਲਸਾ ਕਾਲਜ ਅੰਮ੍ਰਿਤਸਰ ਦਾ ਨਕਸ਼ਾ ਤਿਆਰ ਕਰਨਾ ਸੀ। ਸਿੱਖ ਆਪਣੇ ਬੱਚਿਆਂ ਨੂੰ ਸਿੱਖੀ ਦੇ ਵਿੱਚ ਪਰਪੱਕ ਕਰਨਾ ਤੇ ਪੰਜਾਬੀ ਮਾਧਿਅਮ ਦੇ ਵਿੱਚ ਪੜ੍ਹਾਈ ਕਰਵਾਉਣਾ ਚਾਹੁੰਦੇ ਸਨ। ਖਾਲਸਾ ਕਾਲਜ ਦੀ ਸਥਾਪਨਾ ਦੇ ਲਈ ਸਿੱਖ ਸੰਸਥਾਵਾਂ 1883 ਤੋਂ ਹੀ ਵਿਚਾਰ ਕਰ ਰਹੀਆਂ ਸਨ ਤੇ ਅਖੀਰ ਅੰਮ੍ਰਿਤਸਰ ਦੇ ਵਿੱਚ ਖਾਲਸਾ ਕਾਲਜ ਬਣਾਉਣ ਦੀ ਸਹਿਮਤੀ ਬਣੀ ਸੀ। 1892 ਦੇ ਵਿੱਚ ਨੀਂਹ ਪੱਥਰ ਰੱਖਿਆ ਗਿਆ। ਉਸ ਸਮੇਂ ਰਾਮ ਸਿੰਘ ਇੰਗਲੈਂਡ ਸਨ ਤੇ ਖਤਾਂ ਰਾਹੀਂ, ਆਪਣੇ ਪੱਤਰਾਂ ਦੇ ਰਾਹੀਂ ਸਲਾਹ ਦਿੰਦੇ ਰਹਿੰਦੇ ਸਨ, ਪਰ ਅਸਲ ਕੰਮ 1893 ਦੇ ਵਿੱਚ ਉਹਨਾਂ ਦੇ ਪਰਤ ਆਉਣ ਮਗਰੋਂ ਹੀ ਸ਼ੁਰੂ ਹੋਇਆ ਸੀ। ਧਾਰਮਿਕ ਥਾਵਾਂ ਦੇ ਉੱਤੇ ਨਕਸ਼ੇ ਵੀ ਉਹਨਾਂ ਨੇ ਬਣਾਏ। ਰਾਮ ਸਿੰਘ ਨੇ ਅੰਮ੍ਰਿਤਸਰ ਦੇ ਖਾਲਸਾ ਕਾਲਜ ਅੰਦਰਲਾ ਗੁਰਦੁਆਰਾ ਤਿਆਰ ਕੀਤਾ। ਉੱਥੇ ਹੀ ਗੁਰਦੁਆਰਾ ਸ਼੍ਰੀ ਸਾਰਾਗੜ੍ਹੀ ਅੰਮ੍ਰਿਤਸਰ ਤਿਆਰ ਕੀਤਾ ਗਿਆ। ਇਹ ਬੰਗਾਲ ਇਨਫੈਂਟਰੀ ਦੀ 36ਵੀਂ ਸਿੱਖ ਰੈਜੀਮੈਂਟ ਦੀ 1898 ਦੇ ਵਿੱਚ ਸਾਰਾਗੜ੍ਹੀ ਵਿਖੇ ਹੋਈ ਸ਼ਹਾਦਤ ਦੀ ਯਾਦ ਦੇ ਵਿੱਚ ਬਣਾਇਆ ਗਿਆ। ਸੰਧੂ ਸਾਹਿਬ ਆਪਣਾ ਇਹਦਾ ਨਾਲ ਜੁੜਦੇ ਨੇ ਪਰਿਵਾਰ, ਲਾਲ ਸਿੰਘ ਹੁਣੀ ਸਿਪਾਹੀ ਉਹਨਾਂ ਦੇ ਪਰਿਵਾਰਾਂ ਚੋਂ ਨੇ ਜੀ, ਜਿਹੜੀ ਸਾਰਾਗੜ੍ਹੀ ਦੀ ਗੱਲ ਆਉਂਦੀ ਹੈ USA ਤੋਂ, ਤੇ ਪਿਛੋਕੜ ਨਕੋਦਰ। ਇਹਨਾਂ ਦੀ ਯਾਦ ਦੇ ਵਿੱਚ ਇੱਕੋ ਹੋਰ ਗੁਰਦੁਆਰਾ ਫਿਰੋਜ਼ਪੁਰ ਦੇ ਵਿੱਚ ਵੀ ਹੈ, ਜਿਸ ਦਾ ਨਕਸ਼ਾ ਰਾਮ ਸਿੰਘ ਹੁਣਾਂ ਨੇ ਹੀ ਤਿਆਰ ਕੀਤਾ ਹੈ। ਇਸ ਤੋਂ ਇਲਾਵਾ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੀ ਮਾਰਬਲ ਡਿਜ਼ਾਈਨ ਜਿਹੜੀ ਹੈ ਡਿਜ਼ਾਈਨਿੰਗ ਅਤੇ ਵੁੱਡ ਕਰਵਿੰਗ ਦੀ ਜਿਹੜੀ ਹੈ ਸੇਵਾ ਕੀਤੀ। ਜਦ ਇਸ਼ਨਾਨ ਕਰਦੇ ਸ਼ਰਧਾਲੂਆਂ ਦੇ ਡੁੱਬਣ ਦੀਆਂ ਦੁਰਘਟਨਾਵਾਂ ਹੋਣ ਲੱਗੀਆਂ ਤਾਂ ਮਾਰਬਲ ਦੀ ਰੇਲਿੰਗ ਫਿਕਸ ਕੀਤੀ ਗਈ। ਰਾਮ ਸਿੰਘ ਦੀ ਨਿਰਾਸ਼ਾ ਵੀ ਰਹੀ। ਲੇਖਕ ਪਰਵੇਜ਼ ਵੰਡਾਲ ਤੇ ਸਾਜੀਦਾ ਵੰਡਾਲ ਇਸ ਦਾ ਜ਼ਿਕਰ ਕਰਦੇ ਨੇ ਕਿ 1894 ਦੇ ਵਿੱਚ ਰਾਮ ਸਿੰਘ ਨੂੰ ਜੂਨੀਅਰ ਗਜ਼ਟਿਡ ਅਫਸਰ ਵਜੋਂ ਮਾਨਤਾ ਦਿੱਤੀ ਗਈ ਤੇ ਕਾਰਜਕਾਰੀ ਪ੍ਰਿੰਸੀਪਲ ਨਿਯੁਕਤ ਕਰ ਦਿੱਤਾ ਗਿਆ। 1896 ਦੇ ਵਿੱਚ ਰਾਮ ਸਿੰਘ ਵਾਈਸ ਪ੍ਰਿੰਸੀਪਲ ਦਾ ਅਹੁਦਾ ਸੰਭਾਲਿਆ, ਪਰ ਸਰਕਾਰੀ ਰਿਕਾਰਡ ਦੇ ਵਿੱਚ ਉਹਨਾਂ ਨੂੰ ਡਰਾਇੰਗ ਮਾਸਟਰ ਹੀ ਲਿਖਿਆ ਹੋਇਆ ਸੀ। 1909 ਦੇ ਵਿੱਚ ਪ੍ਰਿੰਸੀਪਲ ਲੱਗਣ ਤੇ ਵੀ ਰਾਮ ਸਿੰਘ ਦੀ ਤਨਖਾਹ 1875 ਦੇ ਵਿੱਚ ਲੱਗੇ ਕਿਪਲਿੰਗ ਦੀ ਤਨਖਾਹ ਤੋਂ ਘੱਟ ਸੀ। ਰਾਮ ਸਿੰਘ ਚਾਹੁੰਦੇ ਸਨ ਕਿ ਉਹਨਾਂ ਨੂੰ ਰੈਗੂਲਰ ਪ੍ਰਿੰਸੀਪਲ ਵਜੋਂ ਨਿਯੁਕਤ ਕੀਤਾ ਜਾਵੇ। ਅੰਗਰੇਜ਼ ਵਾਈਸ ਪ੍ਰਿੰਸੀਪਲ ਦੀ ਤਨਖਾਹ 500 ਸੀ ਤੇ ਜਦ ਰਾਮ ਸਿੰਘ ਦੀ ਵਾਈਸ ਪ੍ਰਿੰਸੀਪਲ ਸਨ ਤੇ ਉਹਨਾਂ ਦੀ ਤਨਖਾਹ 60 ਰੁਪਏ ਸੀ।
ਕਾਰਜਕਾਰੀ ਪ੍ਰਿੰਸੀਪਲ ਵਜੋਂ ਸਾਲ ਤੱਕ ਸੇਵਾ ਨਿਭਾਉਣ ਮਗਰੋਂ ਤੰਗ ਆ ਕੇ ਰਾਮ ਸਿੰਘ ਨੇ ਲੈਫਟੀਨੈਂਟ ਗਵਰਨਰ ਨੂੰ ਪੱਤਰ ਵਿੱਚ ਲਿਖਿਆ, "ਨਿਆਂਇਕਾਰੀ ਗਵਰਨਰ ਸਾਹਿਬ, ਮੇਰੀ ਚਮੜੀ ਦਾ ਰੰਗ ਭਾਵੇਂ ਅੰਗਰੇਜ਼ਾਂ ਦੇ ਨਾਲੋਂ ਵੱਖਰਾ ਹੈ, ਪਰ ਗੁਣਾਂ ਦੀ ਕੋਈ ਘਾਟ ਨਹੀਂ ਹੈ। ਸਕੂਲ ਦਾ ਪ੍ਰਿੰਸੀਪਲ ਬਣਨ ਦੇ ਲਈ ਮੇਰੇ 'ਚ ਕੀ ਕਮੀ ਹੈ? ਇਹ ਸਭ ਕੁਝ ਮੈਨੂੰ ਮੇਰੀ ਚਮੜੀ ਦੇ ਰੰਗ ਕਰਕੇ ਸਹਿਣਾ ਪੈ ਰਿਹਾ ਹੈ।" ਆਖਰ 1910 ਦੇ ਵਿੱਚ ਰੈਗੂਲਰ ਪ੍ਰਿੰਸੀਪਲ ਬਣਨ ਦੇ ਆਰਡਰ ਮਿਲੇ। 38 ਸਾਲ ਤੱਕ ਸੇਵਾਵਾਂ ਨਿਭਾ ਕੇ 55 ਸਾਲਾਂ ਦੀ ਉਮਰ ਦੇ ਵਿੱਚ ਰਾਮ ਸਿੰਘ ਰਿਟਾਇਰ ਹੋਏ। ਬੇਮਿਸਾਲ ਕਲਾ ਬਦੌਲਤ ਕਈ ਇਨਾਮ ਖੱਟੇ ਉਹਨਾਂ ਨੇ। ਰਾਮ ਸਿੰਘ ਦੀ ਕਲਾ ਤੇ ਹੁਨਰ ਨੂੰ ਦੇਖਦਿਆਂ ਅਖਬਾਰਾਂ ਦੇ ਵਿੱਚ ਉਹਨਾਂ ਨੂੰ ਲਾਹੌਰ ਦਾ ਪ੍ਰੋਫੈਸਰ ਆਫ ਆਰਟ, ਭਾਰਤੀ ਕਲਾਕਾਰ, ਮਹਾਰਾਣੀ ਵੱਲੋਂ ਕਮਿਸ਼ਨਡ ਅਫਸਰ ਲਾਇਆ ਗਿਆ, ਭਾਰਤੀ ਬੇਮਿਸਾਲ ਕਾਰੀਗਰੀ, ਹਿੰਦੂ ਇਮਾਰਤ ਸਾਜ਼, ਬੇਮਿਸਾਲ ਉਸਰਈਆਂ ਤੇ ਹੋਰ ਕਈ ਨਾਵਾਂ ਦੇ ਨਾਲ ਦਰਸਾਇਆ ਜਾਂਦਾ ਹੈ। 1905 ਦੇ ਵਿੱਚ ਐਡਵਰਡ ਅੱਠਵੇਂ ਦੀ ਤਾਜਪੋਸ਼ੀ ਦਾ ਜਸ਼ਨ ਮਨਾਉਣ ਦੇ ਲਈ ਦਿੱਲੀ ਦਰਬਾਰ 'ਚ ਲੱਗਣ ਵਾਲੀ ਪ੍ਰਦਰਸ਼ਨੀ ਦਾ ਪ੍ਰਬੰਧ ਰਾਮ ਸਿੰਘ ਹੁਣਾਂ ਨੂੰ ਸੌਂਪਿਆ ਗਿਆ ਸੀ, ਜਿਸ ਨੂੰ ਉਹਨਾਂ ਨੇ ਬਹੁਤ ਚੰਗੀ ਤਰ੍ਹਾਂ ਨਿਭਾਇਆ ਤੇ ਖੁਸ਼ ਹੋ ਕੇ ਵਾਇਸਰਾਏ ਨੇ ਉਹਨਾਂ ਦੇ ਸਮਾਜ ਦੇ ਲਈ ਕੀਤੇ ਕੰਮਾਂ ਬਦਲੇ ਕੈਸਰ ਏ ਹਿੰਦ ਦਾ ਖਿਤਾਬ ਦਿੱਤਾ। ਇਸੇ ਤਰ੍ਹਾਂ ਉਹਨਾਂ ਨੂੰ ਦਿੱਲੀ ਦਰਬਾਰ ਦਾ ਮੈਡਲ, ਵਿਕਟੋਰੀਅਨ ਆਰਡਰ ਦੀ ਮੈਂਬਰਸ਼ਿਪ, 1907 ਦੇ ਵਿੱਚ ਸਰਦਾਰ ਸਾਹਿਬ ਤੇ 1911 ਦੇ ਵਿੱਚ ਸਰਦਾਰ ਬਹਾਦਰ ਦਾ ਖਿਤਾਬ ਵੀ ਮਿਲਿਆ। ਜੀਵਨ ਦੇ ਆਖਰੀ ਸਾਲਾਂ ਦੀ ਗੱਲ ਕਰਕੇ ਫਿਰ ਸਮਾਪਤੀ ਕਰਦੇ ਹਾਂ। ਅਕਤੂਬਰ 1913 ਦੇ ਵਿੱਚ ਮਿਓ ਸਕੂਲ ਆਫ ਆਰਟਸ ਤੋਂ ਸੇਵਾ ਮੁਕਤ ਹੋਣ ਤੋਂ ਬਾਅਦ ਉਹਨਾਂ ਦੇ ਪਿਤਾ ਪੁਰਖੀ ਕਾਰੋਬਾਰ ਦੀਆਂ ਮਜ਼ਬੂਤ ਜੜ੍ਹਾਂ ਦੀ ਖਿੱਚ ਉਹਨਾਂ ਨੂੰ ਮੁੜ ਅੰਮ੍ਰਿਤਸਰ ਦੀ ਚੀਲ ਮੰਡੀ ਵਿਖੇ ਲੈ ਆਈ। ਦਾ ਰਾਜ ਲਾਹੌਰ ਤੇ ਭਾਈ ਰਾਮ ਸਿੰਘ ਕਿਤਾਬ ਦੇ ਵਿੱਚ ਪਰਿਵਾਰ ਦੇ ਨਾਲ ਕੀਤੀ ਗੱਲਬਾਤ ਦਾ ਜ਼ਿਕਰ ਹੈ। ਇਸ ਦੇ ਵਿੱਚ ਹਵਾਲਾ ਹੈ ਕਿ ਸੇਵਾ ਮੁਕਤ ਹੋਣ ਮਗਰੋਂ ਉਹ ਆਪਣੇ ਪੁੱਤਾਂ ਦੇ ਨਾਲ ਕੰਮ ਕਰਨ ਲੱਗੇ। ਉਹਨਾਂ ਦੇ ਪੋਤਿਆਂ ਦਾ ਦਾਅਵਾ ਕਿ ਦਿੱਲੀ ਦੇ ਵਿੱਚ ਉਹਨਾਂ ਦੀ ਜਾਇਦਾਦ ਸੀ, ਜੋ 1947 ਵੇਲੇ ਹੋਰਾਂ ਨੇ ਦੱਬ ਲਈ। ਪਰਿਵਾਰ ਦੇ ਮੁਤਾਬਕ ਕਦੇ-ਕਦੇ ਉਹ ਚਿੱਟੇ ਕੱਪੜੇ ਪਹਿਨ ਕੇ ਲਾਹੌਰ 'ਚ ਹੋ ਰਹੇ ਕੰਮਾਂ ਦਾ ਜਾਇਜ਼ਾ ਲੈਣ ਜਾਂਦੇ ਸਨ। ਰਾਮ ਸਿੰਘ ਦੇ ਪੰਜ ਪੁੱਤ ਤੇ ਦੋ ਧੀਆਂ ਸਨ। ਸੇਵਾ ਮੁਕਤ ਹੋਣ ਦੇ 3 ਸਾਲ ਬਾਅਦ 1916 ਦੇ ਵਿੱਚ 58 ਸਾਲ ਦੀ ਉਮਰ ਭੋਗ ਕੇ ਉਹ ਆਪਣੀ ਧੀ ਦੇ ਘਰ ਦਿੱਲੀ ਵਿਖੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਜੀ ਦੋਸਤੋ, ਇੰਨੇ ਨਾਮ ਖੱਟੇ ਲੋਕ ਸਾਡੇ ਆਲੇ ਦੁਆਲੇ 'ਚ ਨੇ, ਪਰ ਉਹਨਾਂ ਦਾ ਜ਼ਿਕਰ ਕਿਤੇ ਹੀ ਮਿਲਦਾ ਹੈ, ਬਹੁਤ ਘੱਟ ਮਿਲਦਾ ਹੈ। ਇਹ ਸੀ ਗੱਲਬਾਤ ਉਹਨਾਂ ਸਮਿਆਂ ਦੀ। ਰਾਮ ਸਿੰਘ ਕੌਣ ਸਨ ਤੇ ਜਿਨ੍ਹਾਂ ਦੀਆਂ ਤਸਵੀਰਾਂ ਮਹਾਰਾਣੀ ਵਿਕਟੋਰੀਆ ਨੇ ਮਹਾਰਾਜਾ ਦਲੀਪ ਸਿੰਘ ਦੇ ਨਾਲ ਦਰਬਾਰ ਸਾਹਿਬ ਹਾਲ ਦੇ ਵਿੱਚ ਜਿਹੜੀਆਂ ਨੇ ਲਾਈਆਂ ਸੀ। ਬਾਕਮਾਲ ਜਾਣਕਾਰੀ ਅਮਨਪ੍ਰੀਤ ਕੌਰ ਪੰਨੂ ਹੁਣਾਂ ਦੀ ਕਲਮ ਦੇ ਵਿੱਚੋਂ। ਧੰਨਵਾਦ ਸਹਿਤ ਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਪਾਰਸ ਤੇ Doaba Radio ਦਾ ਮੰਚ।